ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵੀਡੀਓ ਵਿਖਾਲਣ ਲੱਗੇ ਆ ਆਪਣੇ ਘਰੋਂ ਘੋਗੇ ਪਿੰਡ ਦੇ ਵਿੱਚੋਂ। ਬਹੁਤ ਬਹੁਤ ਝੋਟੀਆਂ ਆਪਣੇ ਕੋਲ ਟੌਪ ਕਲਾਸ ਤੇ ਵੱਡੀਆਂ ਝੋਟੀਆਂ। ਆਹ ਝੋਟੀ ਦੋ ਦੰਦ ਆ ਓਰੀਜਨਲ, ਤੇ ਵੇਖ ਲਓ ਕੱਦ ਕਾਠ। ਆ ਵੀ ਝੋਟੀਆਂ ਤਾਜ਼ੀਆਂ ਸੂਈਆਂ, ਤੇ ਬਾਕੀ ਆ ਵੀ ਜਮਾਂ ਦੋ ਦੰਦ ਓਰੀਜਨਲ ਕੱਟੀ, ਦੋ ਦੰਦ ਤੇ 10-11 ਕਿਲੋ ਬੋਲਾ, ਤੇ ਨਿੱਕੀ ਨਿੱਕੀ ਸਿੰਗੀ ਕੱਟੀ ਦੀ ਤੇ ਬਹੁਤ ਚੰਗੀ, ਤੇ ਮਗਰ ਵੀ ਕੱਟੀ। ਵੇਖ ਲਓ ਜੀ, ਕਰੋ ਜੀ ਚੈੱਕ। ਤੇ ਆ ਅੱਗੇ ਆ ਗਿਆ, ਵੇਖੋ ਝੋਟੀ ਦਾ ਕੱਦ ਕਾਠ, ਤੇ ਇਹ ਵੀ ਦੋ ਦੰਦ ਜੇ, ਤੇ ਦੋ ਦੰਦ ਥੱਲੇ 12 ਕਿਲੋ ਹੀ ਬੋਲਾ। ਵੇਖੋ ਕੱਦ ਕਾਠ ਤੇ ਵੱਡੀਆਂ ਝੋਟੀਆਂ। ਤੇ ਅੱਜ ਫੇਰ ਤੁਹਾਡੇ ਲਈ ਇੱਕ ਬੂਰੀ ਕੱਟੀ ਲਿਆਂਦੀ ਆ, ਜਿਹਦੀ ਕਰਮਾਂ ਵਾਲੀ ਦੀ ਫੇਰ ਜਾਨ ਬਚਾਈ ਆ। ਬਹੁਤ ਸੋਹਣੀ ਕੱਟੀ ਨਿੱਕੇ ਨਿੱਕੇ ਸਿੰਗ ਦੀ। ਤੇ ਇੱਕ ਤੁਹਾਨੂੰ ਅੱਜ ਗਾਂ ਵੀ ਵਿਖਾ ਲੈਣੀ ਆ ਛੋਟੀ ਜੀ ਕੀਮਤ ਤੇ। ਤੇ ਤੋਕੜ ਗੱਭਣ, ਚੈੱਕ ਪਾਸ, ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ। ਤੇ ਵੇਖਿਓ ਵੀਡੀਓ ਤੇ ਕਰਿਓ ਸੰਪਰਕ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਜੀ?
ਠੀਕ ਠਾਕ ਜੀ?
ਬਹੁਤ ਹੀ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਵੀਰ ਜੀ, ਤੇ ਕਿੰਨੇ ਨਗ ਆ ਆਪਣੇ ਕੋਲ ਅੱਜ?
ਨਗ ਤਾਂ ਆਪਣੇ ਕੋਲ 10 ਆ।
ਹਾਂਜੀ ਹਾਂਜੀ।
ਤੇ ਆਪਾਂ 5-6 ਨਗ ਵਿਖਾਉਂਦੇ ਆ।
ਠੀਕ ਹੈ, ਠੀਕ ਹੈ ਵੀਰ ਜੀ। ਤੇ ਪਿੰਡ ਬੋਲ ਦੱਸੋ ਇੱਕ ਨਾ।
ਹਾਂਜੀ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਆਪਣਾ 9779283441, 9779283441।
ਬਾਕੀ ਸਕਰੀਨ ਦੇ ਉੱਤੇ ਵੀ ਆਉਣ ਡਿਆ ਹੋਣਾ ਵਾ।
ਹਾਂਜੀ ਹਾਂਜੀ, ਸਕਰੀਨ ਤੇ ਵੀ ਆਊਗਾ ਜੀ।
ਆਪਾਂ ਫਿਰ ਕਿੱਧਰੋਂ ਚਾਲੂ ਕਰੀਏ ਅੱਜ?
ਕਿੱਧਰੋਂ ਤੁਸੀਂ ਕਹੋ, ਅੰਦਰੋਂ ਚਾਲੂ ਕਰੀਏ ਕਿ ਬਾਹਰੋਂ ਕਰੀਏ?
ਇਹ ਬਾਹਰੋਂ ਕਰ ਦਈਏ ਫਿਰ ਐ ਨੂੰ ਆਈਏ ਕਿ ਛੋਟੀ ਕੀਮਤਾਂ ਤੋਂ ਕਰਦੇ?
ਵੇਖ ਲਓ, ਚਲੋ ਇੱਥੋਂ ਕਰ ਦਿੰਦੇ ਆ ਜੀ।
ਚਲੋ ਇੱਥੋਂ ਕਰ ਦਿੰਦੇ।
ਇਹ ਬੂਰੀ ਕੱਟੀ ਫੇਰ ਆਪਾਂ ਜਾਨ ਬਚਾਈ ਕਰਮਾਂ ਵਾਲੀ ਦੀ।
ਹਾਂਜੀ ਹਾਂਜੀ।
ਚਾਰ ਹੀ ਥਣ ਜੇ, ਕੋਈ ਐਕਸਟਰਾ ਥਣ ਨਹੀਂ ਜੇ। ਤੇ ਸਿੰਗ ਸੁੰਗ ਦੀ ਕੁਆਲਿਟੀ ਵਿਖਾਲ ਦਿਓ, ਵੇਖੋ ਜੀ।
ਠੀਕ ਹੈ ਵੀਰ ਜੀ। ਬਣਨ ਯੋਗ ਹੈ ਝੋਟੀ ਕੇ?
ਜਾਂਦੇ ਆ ਟੀਕਾ ਲੈਣ ਵਾਲੇ।
ਹਾਂਜੀ ਹਾਂਜੀ।
ਵੇਖੋ ਸਿੰਗ ਸੁੰਗ ਤੇ ਆ ਤੋਰ ਦਿੰਦੇ ਆ, ਤੋਰ ਵਿਖਾਲ ਦਿਓ ਵੀਰ ਹੁਣ।
ਬਿਲਕੁਲ ਬਿਲਕੁਲ।
ਵੇਖੋ ਜੀ,
ਚੰਗੀ ਝੋਟੀ, ਵੱਡੀ ਆ, ਬੂਰੀ, ਨਿੱਕੀ ਨਿੱਕੀ ਸਿੰਗੀ ਆ, ਕੁਆਲਿਟੀ ਵਾਲੀ ਆ।
ਬਹੁਤ ਸੋਹਣੀ ਕੱਟੀ ਆ ਜੀ।
ਹਾਂਜੀ ਹਾਂਜੀ। ਇਹਦੀ ਜਾਨ ਹੀ ਬਚਾਈ ਆ।
ਵੇਖ ਲਓ, ਜਾਨ ਹੀ ਬਚਾਈ ਆ।
ਬਾਕੀ ਨੀਲੀ ਰਾਵੀ ਚ ਆਉਂਦੀ ਆ।
ਪਿਓਰ ਬੂਰੀ ਜੇ, ਮੱਥਾ ਵੀ ਬੱਲਾ ਜੇ।
ਹਾਂਜੀ
ਦੇਖੋ ਕੁਆਲਿਟੀ ਕੱਟੀ ਦੀ, ਚਾਰੂ ਚੂਰੂ ਬਹੁਤ ਆ, ਥੋੜੀ ਜਿਹੀ ਭੁੱਖ ਤੇ ਇਹਦੀ ਮਰੀ ਆ।
ਹਾਂਜੀ ਹਾਂਜੀ।
ਜਿਹੜੇ ਵੀ ਵੀਰ ਨੇ ਲੈਣੀ ਆ ਵੇਖ ਲਓ। ਫੇਰ ਐ ਥਣ ਥੁਣ ਝੋਲੀ ਥੱਲੇ ਚੈੱਕ ਕਰਾ ਦਿਓ ਮਾੜੀ ਜੀ।
ਓਕੇ ਰਿਪੋਰਟ ਆ।
ਆ ਵੇਖੋ ਜੀ,
ਥਣ ਥੁਣ ਓਕੇ ਰਿਪੋਰਟ ਆ ਚਵੇਂ, ਕੋਈ ਛਾਂਗ ਨਹੀਂ ਲੱਗੀ।
ਚਾਰ ਥਾਣੀਆਂ ਲਈ ਦੇ ਜੀ, ਚੈੱਕ ਕਰਕੇ ਲਈ ਦੇ ਨਗਰ।
ਹਾਂਜੀ ਹਾਂਜੀ।
ਚਾਰੂ ਵੇਖ ਲਓ, ਐ ਖੁਰਲੀ ਚ ਮਾਂਜਾ ਮਾਰ ਛੱਡਦੀ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਜੇ ਕੋਈ ਸਾਂਭ ਲੂਗਾ ਵੀਰ ਨਾ, ਬਹੁਤ ਚੰਗੀ ਕੱਟੀ ਬਣਨ ਵਾਲੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਾਜੀ।
ਹਾਂਜੀ ਹਾਂਜੀ। ਫੇਰ ਡਿਮਾਂਡ ਇਹਦੀ ਛੋਟੀ ਜੀ ਆ, ਵੇਖੋ ਚਾਰ ਹੀ ਥਣ ਜੀ।
ਤੇ ਕੀਮਤ ਫਿਰ ਇਹਦੀ ਡਿਮਾਂਡ ਕੀ ਰੱਖੀ ਆ? ਥਣ ਥੁਣ ਵਿਖਾ।
ਥੋੜਾ ਜਿਹਾ ਨਾ ਡਰਦੀ ਕੈਮਰੇ ਕਰਕੇ, ਸਗੋਂ ਡਰ ਜਾਂਦੀ।
ਡਰਦੀ ਥੋੜਾ। ਹਾਂ, ਕੈਮਰੇ ਤੋਂ ਡਰਦਾ।
ਹੋ ਸਕਦਾ ਕੱਟੀ ਵੱਡੀ ਆ, ਬਣੀ ਬੁਣੀ ਵੀ ਹੋਵੇ।
ਹਾਂਜੀ ਹਾਂਜੀ।
ਸਹੀ ਗੱਲ ਆ, ਤੇ ਆਪਾਂ ਤੇ ਖਾਲੀਆਂ 'ਚ ਦੇਣੀ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਜਾਇਜ਼ ਜੀ ਕੀਮਤ ਆ 34,000 ਦੀ।
34,000 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਗਾੜੀ ਆ ਗਈ ਗਾਈ।
ਗਾਈ ਆ ਗਈ ਜੇ। ਇਹ ਗਾਈ ਜਿਹੜੀ ਆ ਡੇਢ ਦੀ ਲਾ ਲੇ ਕੋਈ, ਦੋਵਾਂ ਦੀ ਲਾ ਲੇ, ਬੱਚਾ ਇਹਦੇ ਮਗਰ ਆ।
ਹਾਂਜੀ।
ਤੇ ਦੁੱਧ ਹੈਗਾ ਜੀ ਇਹਦੇ ਕੋਲ 8 ਕਿਲੋ। ਵੇਖੋ ਫੇਸ ਕੁਆਲਿਟੀ, ਬਲੈਕ ਜਰਸੀ ਜੇ।
8 ਕਿਲੋ, 8 ਕਿਲੋ ਦੁੱਧ ਆ।
ਥਣ ਥੁਣ ਵਿਖਾ ਲਓ ਜੀ।
ਥਣ ਥੁਣ ਵੀ ਓਕੇ ਰਿਪੋਰਟ ਆ, ਬਾਕੀ ਹੈ ਵੀ ਰਾਜੀ ਆ।
ਆ ਵਿਖਾ ਦੋ ਇਧਰੋਂ ਸਾਈਡ ਤੋਂ ਕਰਕੇ ਥਣ। ਆ ਬੱਚਾ ਜੀ, ਕੋਈ ਦੋਵਾਂ ਦਾ ਲਾ ਲੇ, ਢਾਈਆਂ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਅੱਠਾਂ ਦਾ ਲਾ ਲੇ।
ਆਹ ਬੱਚਾ ਜੀ। ਹਾਂਜੀ ਹਾਂਜੀ, ਆਪਣੀ ਆਪਣੀ ਸਮਝ ਨਾਲ ਲਾ ਸਕਦੀ।
ਸਹੀ ਗੱਲ ਕਿ ਨਹੀਂ? ਠੰਡੀ ਠੁੰਡੀ ਪੂਰੀ ਜੇ, ਐ ਵਧੀਆ ਸੀਲ ਸਲੱਗ।
ਥੱਲੇ ਤੋਂ ਸਾਫ਼ ਆ।
ਹਾਂ, ਵਿਖਾਲ ਦੋ ਮਾੜੀ ਜੀ ਫੇਰ। ਮੱਝਾਂ ਵਰਗਾ ਦੁੱਧ ਜੀ ਇਹਦਾ ਸੰਘਣਾ, ਕੋਈ ਮੱਝ ਹੀ ਸਮਝ ਲੈ ਗਾਂ ਖਾਦੀ ਆ।
ਠੀਕ ਹੈ ਜੀ।
ਵੇਖੋ ਫੇਰ ਥਣ ਤੋਂ ਵਿਖਾਲ ਦੋ ਆਵੇ,
ਹਾਂਜੀ ਹਾਂਜੀ, ਥਣ ਥੁਣ ਓਕੇ ਰਿਪੋਰਟ ਆ, ਲੇਵਾ ਲੂਆ ਸਾਫ਼ ਆ ਬਿਲਕੁਲ।
ਵੇਖੋ ਵਿਖਾ ਲਓ ਐ ਚੰਗੀ ਤਰ੍ਹਾਂ।
ਓਕੇ ਰਿਪੋਰਟ ਆ।
ਠੀਕ ਹੈ ਜੀ।
ਥਣ ਵੀ ਚੰਗਾ ਮੋਟਾ ਰੱਖਿਆ, ਚਵਾਈ ਵੀ ਬੜੀ ਵਧੀਆ, ਮਹੀਆਂ ਵਾਲੀ ਚਵਾਈ ਹੈ।
ਚਵਾਈ ਵੀ ਬੜੀ ਜੇ। ਹਾਂ, ਆ ਵੇਖੋ ਜੀ, ਫੇਰ ਚੈੱਕ ਕਰਾ ਦਿਓ, ਲੈ ਤਸੱਲੀ ਕਰਾ ਦਿਓ। ਆਹ ਬੱਚਾ ਮਗਰ, ਬੱਚਾ ਵੀ ਐ ਚੰਗੀ ਤਰ੍ਹਾਂ ਵਿਖਾ ਲਓ।
ਆਹ ਗਾਂ ਜੇ, ਆਹ ਬੱਚਾ ਬਹੁਤ ਚੰਗੀ ਆ।
ਬੱਚਾ ਮਗਰ ਜੀ।
ਹਾਂਜੀ,
ਆ ਵਿਖਾ ਦੋ, ਕੋਈ ਦੋਵਾਂ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਕੋਈ ਤਿੰਨਾਂ ਦਾ ਲਾ ਲੇ।
ਨਹੀਂ ਓਕੇ ਰਿਪੋਰਟ। ਬਿਲਕੁਲ ਬਿਲਕੁਲ,
ਥਣ ਇਧਰੋਂ ਵੀ ਵਿਖਾ ਦਿਓ ਦੂਜਿਆਂ ਦੋਵਾਂ ਸਾਈਡਾਂ ਤੋਂ।
ਥਣ ਥੁਣ ਓਕੇ ਰਿਪੋਰਟ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਬਿਲਕੁਲ ਸੀਲ ਸਲੱਗ, ਕੋਈ ਮਿਲਣ ਨੂੰ ਚੱਕਰ ਨਹੀਂ ਜੇ, ਐ ਵਧੀਆ ਮਿਲਦੀ।
ਹਾਂਜੀ, ਤੇ ਇਹਦੀ ਡਿਮਾਂਡ ਫਿਰ ਕੀ ਰੱਖੀ ਹੈ?
ਡਿਮਾਂਡ ਇਹਦੀ ਛੋਟੀ ਜੀ ਆ ਜੀ,
ਹਾਂਜੀ ਹਾਂਜੀ, ਵੇਖੋ ਜੀ, ਜਮਾਂ ਜਾਇਜ਼ ਜੀ।
ਜਮਾਂ ਜਾਇਜ਼ ਜੀ। ਮੁੱਲ 30,000 ਜੇ
ਹਾਂਜੀ,
ਤੇ 27,000 ਦੀ ਦੇ ਦਈਏ।
ਕੋਈ ਹੋਰ ਕਰਦੀ ਛੋਟ ਛਾਟ ਮਾੜੀ ਮੋਟੀ, ਪੰਜੀ ਦੀ ਦੇ ਦਈਏ।
ਜੋ ਕਹਿ ਲੋ ਵੀਰ ਜੀ, 25 ਦੀ ਦੇ ਦਾਂਗੇ, ਜਮਾਂ ਜਾਇਜ਼ ਹੈ ਜੀ।
ਆਹੋ, ਚੰਗੀ ਗਾਂ, ਦੁੱਧ ਚੋਣ ਨੂੰ ਬਹੁਤ ਚੰਗੀ ਆ, ਥਣ ਲੇਵੇ ਦੀ ਵੀ ਸਾਫ਼ ਆ, ਧਾਰ ਵੀ ਮੋਟੀ ਹੋਣੀ ਤੇ ਦੁੱਧ ਵੀ ਸੰਘਣਾ ਹੋਣਾ।
ਵੇਖੋ ਲੇਵਾ ਲੂਵਾ ਬਹੁਤ ਸਾਫ ਹੈ ਗਾਂ, ਚੰਗੀ ਜੇ।
ਬਾਕੀ ਥੱਲੇ ਵੀ ਸਾਫ਼ ਆ ਬਿਲਕੁਲ, ਓਕੇ ਰਿਪੋਰਟ ਆ।
25,000 ਦੀ ਦੇ ਦਾਂਗੇ ਜੀ।
25,000 ਦੇ ਵਿੱਚ ਬਿਲਕੁਲ ਸਾਫ਼ ਸੁਥਰੀ ਗਾਂ।
ਬੈਠ ਪੰਜ ਜੇ,
ਹਾਂਜੀ ਹਾਂਜੀ
ਇੰਨੇ ਦੀ ਫੇਰ ਕੋਈ ਤੋਕੜ ਗੱਭਣ ਕਰਕੇ ਵੇਚ ਲੈ ਭਾਵੇਂ।
ਹਾਂਜੀ ਹਾਂਜੀ, ਪਲੀ ਪੁਲੀ ਵੀ ਚੰਗੀ ਆ।
ਹਾਂਜੀ ਹਾਂਜੀ। ਤੇ ਆਹ ਆ ਗਈ ਜੀ ਝੋਟੀ ਤੋਕੜ ਗੱਭਣ,
ਠੀਕ ਹੈ ਵੀਰ ਜੀ, ਇਹ ਕਿੰਨੇ ਚਿਰ ਦੀ ਗੱਭਣ ਆ?
3 ਮਹੀਨੇ ਦੀ ਗੱਭਣ ਜੇ ਤੇ 6 ਕਿਲੋ ਦੁੱਧ ਜੇ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਪਹਾੜੇ ਤੇ ਮਿਲਦੀ ਜੇ,
ਹਾਂਜੀ,
ਉਪਰੇ ਥਾਂ ਜਾ ਕੇ ਇੱਕ ਅੱਧਾ ਡੰਗ ਟੀਕਾ ਲਵਾ ਸਕਦੇ।
ਕਰ ਸਕਦਾ ਡੰਗਰ।
ਚਵਾ ਚੂ ਇੱਕ ਨੰਬਰ ਜੇ।
ਬਿਲਕੁਲ ਬਿਲਕੁਲ,
ਝੋਟੀ ਵੇਖ ਲਓ, ਪੂਰੀ ਵਧੀਆ ਚੰਗੀ ਝੋਟੀ ਜੇ, ਵਿਖਾ ਦਿਓ ਐ ਚੰਗੀ ਤਰ੍ਹਾਂ ਕਰਕੇ ਮੈਂ
ਚੰਗੀ ਝੋਟੀ ਆ, ਥਣ ਲੇਵੇ ਦੀ ਸਾਫ਼ ਆ।
ਪੂਰੀ ਪਲੀ ਪੁਲੀ ਆ।
ਹਾਂਜੀ, ਕੱਦ ਵਜੂਦ ਵੀ ਵਧੀਆ ਤੇ ਬਾਕੀ ਗੱਭਣ 3 ਮਹੀਨਿਆਂ ਦੀ,
ਵੇਖੋ ਜੀ, 3 ਮਹੀਨਿਆਂ ਦੀ, ਚੈੱਕ ਜਿੱਥੇ ਕੋਈ ਮਰਜ਼ੀ ਕਰਾ ਲੇ।
ਚੈੱਕ ਪਾਸ। ਹਾਂਜੀ ਹਾਂਜੀ,
ਥਣ ਥੁਣ ਵਿਖਾਲ ਦੋ ਐ,
ਓਕੇ ਰਿਪੋਰਟ ਆ ਝੋਟੀ।
ਵਿਖਾਲ ਦੋ ਚੰਗੀ ਤਰ੍ਹਾਂ,
ਹਾਂ, ਵੇਖ ਲਓ ਜੀ।
ਤਸੱਲੀ ਕਰਾ ਦੋ ਵੀਰਾਂ ਦੀ।
ਹਾਂਜੀ ਹਾਂਜੀ, ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਹਾਂਜੀ, ਦੁੱਧ ਇਹਦੇ ਕੋਲ ਹੈਗਾ ਜੀ 6 ਕਿਲੋ
ਦੁੱਧ ਕਿੰਨਾ? 6 ਕਿਲੋ ਦੁੱਧ ਆ। ਥਣ ਲੇਵੇ ਦੀ ਬਿਲਕੁਲ ਸਾਫ ਸੁਥਰੀ ਝੋਟੀ,
ਤੇ 3 ਮਹੀਨਿਆਂ ਦੀ ਗੱਭਣ ਜੇ। ਵੇਖੋ ਜੈਡ ਬਲੈਕ, ਵੇਖੋ ਥਣ ਲੇਵਾ,
ਓਕੇ ਰਿਪੋਰਟ।
ਅਗਲੀ ਸਾਈਡ ਤੋਂ ਵਿਖਾਲ ਦੋ, ਵਿਖਾਲ ਦੇ ਜੀ ਥਣ ਐ ਚੰਗੀ ਤਰ੍ਹਾਂ ਤਸੱਲੀ ਕਰਾ ਦਿਓ ਹਰ ਪੱਖ ਤੋਂ, ਕੋਈ ਰਹਿ ਨਾ ਜਾਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਹੀ ਗੱਲ ਹੈ।
ਹਾਂਜੀ ਹਾਂਜੀ, ਤੇ ਇਹਦੀ ਡਿਮਾਂਡ ਫਿਰ ਕੀ ਰੱਖੀ ਹੈ?
75,000 ਦੀ ਦੇ ਦਈਏ ਜੀ।
75,000 ਦੀ।
ਹਾਂ ਵੇਖੋ ਜੀ,
ਚੰਗੀ ਆ ਝੋਟੀ, ਕਾਂ ਕੋਈ ਵੀਰ ਭਰਾ ਸਾਂਭੂਗਾ ਤੇ ਰੁਪਈਏ ਸੋਹਣੇ ਡਬਲ ਕਰੂਗੀ।
3000 ਛੋੜ ਕਰ ਦਾਂਗੇ,
ਇਹ 72,000 ਦੀ, 70,000 ਦੇ ਵਿੱਚ ਜਮਾਂ ਜਾਇਜ਼ ਕੀਮਤ ਤੇ ਤੋਕੜ ਗੱਬਣ ਝੋਟੀ ਆ ਤੇ 9 ਮਹੀਨੇ ਦੀ ਚੈੱਕ ਪਾ, ਦੁੱਧ 6 ਕਿਲੋ, ਲੁੱਟ ਲਓ ਮੇਲਾ ਜਮਾਂ ਜਾਇਜ਼ ਕੀਮਤ ਤੇ।
70 ਦੀ ਪੂਰੇ ਦੀ ਯਾਰ ਦੇ।
ਹੁਣ ਇੱਕ
ਤੇ ਆਹ ਕੱਟੀ ਆ ਗਈ, ਬਹੁਤ ਸੋਹਣੀ ਕੱਟੀ ਜੇ, ਪੂਛ ਤੱਕ ਹੀ ਕਾਲੀ ਆ।
ਹਾਂਜੀ ਠੀਕ ਹੈ ਵੀਰ ਜੀ।
ਵੇਖੋ ਥਣ ਚਾਰ ਜੇ, ਕੋਈ ਐਕਸਟਰਾ ਥਣ ਨਹੀਂ।
ਥਣ ਥੁਣ
ਵੇਖੋ ਕੱਟੀ ਸੋਹਣੀ ਪੂਰੀ ਜੇ, ਸਿੰਗ ਵੀ ਵੇਖੋ, ਕੋਈ ਕਮੀ ਪੇਸ਼ੀ ਨਹੀਂ ਜੇ, ਪਿਓਰ ਮੋਹਰਾ 'ਚ ਜੇ ਕੱਟੀ ਤੇ 9000 ਰੁਪਏ ਦੀ ਜੇ।
ਠੀਕ ਹੈ ਜੀ। ਹਾਂਜੀ, ਆਹ ਕੱਟੀ ਪਿਓਰ ਮੋਹਰਾ ਚ ਆਉਂਦੀ ਆ। ਹਾਂਜੀ, 9000 ਦੀ ਜਮਾਂ ਜਾਇਜ਼ ਆ।
ਹਾਂਜੀ, ਵੇਖ ਲਓ ਪਿੱਠ ਪੁੜਾ ਸਾਰਾ ਕੁਝ ਦਿਖਾ ਲਓ, ਇਹਦੀ ਕਰਮ ਵਾਲੀ ਦੀ ਜਾਨ ਬਚਾਈ ਜੇ।
ਚੰਗੀ ਆ ਝੋਟੀ, ਚੰਗੀ ਮੈਂਹ ਬਣੂਗੀ ਕਿਤੇ, ਕੋਈ ਵੀਰ ਭਰਾ ਸਾਂਭ ਲਵੇ ਇਹਨੂੰ।
ਹਾਂ, ਬਹੁਤ ਸੋਹਣੀ। ਹੁਣ ਰਮਾਨ ਇੱਕ ਗੱਲ ਆ, ਕਹਿ ਦਿੰਦੇ ਅਸੀਂ ਬਣਦੀਆਂ ਨਹੀਂ, ਕੀ ਕਰੀਏ, ਇਹਦਾ ਕੀ ਕਸੂਰ ਹੈ ਵਿਚਾਰੀ ਦਾ?
ਹਾਂਜੀ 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 ਵੀਰ ਜੀ, ਸਾਂਭਦੇ ਨਹੀਂ ਲੋਕ, ਜੇ ਸਾਂਭਾਂਗੇ ਤੇ ਗਾੜੀ ਫੇਰ ਹੀ ਮਈਆਂ ਤਿਆਰ ਹੋਣੀਆਂ।
ਇਹ ਅਸੀਂ 9 ਦੀ ਲਈ ਆ, ਅਸੀਂ 9 ਦੀ ਦੇਣ ਡੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਜਿੰਨੇ ਕਿਸੇ ਨੇ ਵੱਢਣ ਵਾਲੇ ਨੂੰ ਦਿੱਤੀ ਹੋਊਗੀ, ਉਹਨੇ ਮਹਾ 6 5 6000 ਰੁਪਈਆ ਦਿੱਤਾ ਹੋਣਾ, ਤੇ ਉਹ ਤੋਂ ਬਾਅਦ ਇਹਦੇ ਤੇ ਖਰਚਾ ਚੜਿਆ ਹੋਣਾ,
ਇੱਦਾਂ ਹੀ ਸਹੀ ਗੱਲ ਹੈ। ਖਰਚਾ ਚੜ ਗਿਆ ਹੋਣਾ ਵਾ ਤੇ।
ਕਿਉਂਕਿ ਸਾਨੂੰ ਮਹਿੰਗੀ ਲੈਣੀ ਪੈਂਦੀ ਆ।
ਹਾਂਜੀ ਹਾਂਜੀ ਵੀਰ, ਸਾਂਭਿਆ ਕਰੋ ਵੀਰ ਭਰਾ ਆਪਾਂ ਜਿਹੜੀ ਕੱਟੀ ਕਟਾ।
ਇਹੋ ਜਿਹੀ ਚੀਜ਼ ਤਾਂ ਨਾ ਭਰਾਓ ਦਿਆ ਕਰੋ, ਇਹ ਚੀਜ਼ ਤਾਂ ਨਹੀਂ ਜੇ ਦੇਣ ਵਾਲੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਹੀ ਗੱਲ ਕਿ ਨਹੀਂ? ਇਹੋ ਜਿਹੀਆਂ ਚੀਜ਼ਾਂ ਤੁਸੀਂ ਦਿੰਦੇ ਜੇ ਤਾਂ ਕਿੱਥੋਂ ਮਈਆਂ ਬਣਨਗੀਆਂ?
ਕਿੰਨੀ ਪਿੱਠ ਪੁਣੇ ਦੀ। ਹਾਂਜੀ ਹਾਂਜੀ,
ਵੇਖੋ ਪਿੱਠ ਪੁੜਾ ਕਿ ਇਦਾਂ ਦੀ ਚੀਜ਼ ਤਾਂ ਨਾ ਉਧਰ ਨੂੰ ਕੱਢ ਦਿਆ ਕਰੋ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਭਾਜੀ।
ਕਿੱਡੀ ਸੋਹਣੀ ਕੱਟੀ ਆ, ਸਾਲ ਤੱਕ ਇਹੋ ਜਿਹੀ ਵੰਡ ਹੋਣਾ ਚੰਗਾ ਰੀਝ ਨਾ ਪੈ ਜੇ, ਸਾਲ ਤੱਕ ਕੱਟੀ ਤਿਆਰ ਹੋਣ ਵਾਲੀ ਆ।
ਹੋ ਜਾਂਦੀ, ਹੋ ਜਾਂਦੀ ਭਾਜੀ, ਹੈ ਵੀ ਚਾਰੂ ਆ ਕੱਟੀ।
ਬਹੁਤ ਸੋਹਣੀ ਕੱਟੀ ਆ, ਚਾਰੂ ਫੁੱਲ, ਜੋ ਕੁਛ ਮਰਜ਼ੀ ਪਾ ਦੋ।
ਹਾਂਜੀ ਹਾਂਜੀ
ਤੇ ਫਿਰ ਇੱਕ ਰੰਗ ਕਾਲੀ, ਉਦਾਂ ਮੋਹਰਾ ਨੂੰ ਅਸੀਂ ਤਰਸਦੇ ਫਿਰਦੇ, ਮੋਹਰਾ 'ਚ ਮੋਹਰਾ, ਪਿਓਰ ਮੋਹਰਾ ਜੀ।
ਹਾਂਜੀ ਹਾਂਜੀ। ਮੇਨ ਗੱਲ ਇਹ ਆ ਵੀ ਕੱਟੀਆਂ ਸਾਂਭਿਆ ਕਰੋ, ਵੇਚਿਆ ਨਾ ਕਰੋ। ਇਹ ਸਾਂਭਾਂਗੇ ਤੇ ਮਈਆਂ ਤਿਆਰ ਹੋਣੀਆਂ।
ਹੁਣ ਇਹਦਾ ਕਰਮ ਵਾਲੀ ਦਾ ਨਹੀਂ ਕੋਈ ਕਸੂਰ, ਇਹਨੇ ਤਾਂ ਨਹੀਂ ਕਿਸੇ ਨੂੰ ਖਰਾਬ ਕੀਤਾ, ਇਹ ਜਾਂ ਤਾਂ ਬਣਨ ਤੋਂ ਖਰਾਬ ਕੀਤਾ, ਤੁਸੀਂ ਤਾਂ ਦਿੱਤੀ ਹੈ।
ਹਾਂਜੀ ਹਾਂਜੀ,
ਇਹਨੇ ਤਾਂ ਵਿਚਾਰੀ ਨੇ ਕੀ ਹੱਲੇ ਕਰਨਾ, ਇਹ ਕਿੱਧਰ ਨੂੰ ਤੋਰਦੀ।
ਸਹੀ ਗੱਲ ਹੈ ਭਾਜੀ।
ਤੇ ਚਲੋ ਮਹਾਰਾਜ ਦਾ ਭਲਾ, ਸਾਨੂੰ ਇਹੋ ਜਿਹੀ ਮੱਤ ਬੁੱਧ ਪਾਈ, ਅਸੀਂ ਬਚਾਤੀ ਆ। ਤੇ ਜਿਹੜਾ ਕੋਈ ਲੈ ਜਾਊਗਾ ਉਹਦੇ ਕੋਲ ਜਾ ਕੇ ਦੁੱਧ ਪਿਆਊਗੀ, ਮੱਝ ਬਣ ਜੂ।
ਬਿਲਕੁਲ ਬਿਲਕੁਲ।
ਇੱਕ ਰਿਕੁਐਸਟ ਹੋਰ ਆ, ਜਿੰਨੇ ਉਧਰ ਨੂੰ ਦੇਣੀ ਆ ਉਹ ਵੀਰ ਮੇਰਾ ਲਵੇ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਜਿੰਨੇ 6 ਮਹੀਨਿਆਂ ਬਾਅਦ ਵੀ ਮਨ ਬਣਾਉਣਾ ਨਾ, ਬਦਲ ਜਾਣਾ ਮਨ, ਉਹ ਹੁਣ ਹੀ ਰਹਿਣ ਦੇ।
ਹਾਂਜੀ ਹਾਂਜੀ, ਉਹ ਹੋਣੀ ਰਹਿਣ ਤੇ ਜਿਹਨੇ ਤਿਆਰ ਕਰਨੀ ਆ ਉਹ ਵੀਰ ਲਵੇ।
ਜਿਹਨੇ ਤਿਆਰ ਕਰਨੀਆਂ ਸਾਂਭਣੀਆਂ, ਉਹ ਰੁਪਈਏ ਖਰਚੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਹੀ ਗੱਲ ਆ।
ਸਹੀ ਗੱਲ ਕਿ ਨਹੀਂ?
ਹਾਂਜੀ ਹਾਂਜੀ।
ਜੇ ਤੇ ਫੇਰ 6 ਮਹੀਨਿਆਂ ਬਾਅਦ ਕਹਦੇ ਵੀ ਇਹ ਤੇ ਵੀਰ ਬਣਦੀ ਨਹੀਂ, ਅਸੀਂ ਤਾਂ ਦੇਤੀ ਆ।
ਆ ਵੀ ਝੋਟੀ ਬਹੁਤ ਚੰਗੀ ਆ ਬੂਰੀ, ਇਹ ਵੀ ਕੋਈ ਵੀਰ ਭਰਾ।
ਬੂਰੀਆਂ ਨੂੰ ਲੋਕ ਤਰਸਦੇ ਫਿਰਦੇ ਆ।
ਹਾਂਜੀ ਹਾਂਜੀ, ਬਹੁਤ ਹੀ ਚੰਗੀ ਆ, ਸਾਫ ਸੁਥਰੀ, ਸੋਹਣੀ ਸੁਨੱਖੀ ਆ, ਬਾਕੀ ਬਣਨ ਯੋਗ ਆ ਟੀਕੇ ਤੇ।
ਹੁਣ ਤੁਹਾਨੂੰ ਆਓ ਵਿਖਾ ਲਈਏ ਚੀਜ਼, ਤੁਸੀਂ ਕਹੋਗੇ ਵਾਕਿਆ ਚੀਜ਼ ਆ।
ਹਾਂਜੀ, ਕੁਆਲਿਟੀ ਵਾਲੀਆਂ ਝੋਟੀਆਂ,
ਇਹ ਝੋਟੀ ਜਿਹੜੀ ਆ, ਤੁਸੀਂ ਕੀ ਗਿਣਦੇ ਜੋ, ਕੀ ਚੀਜ਼ ਆ ਇਹ?
ਬਹੁਤ ਹੀ ਵੱਡੀ ਝੋਟੀ ਸਿਰੇ ਦੀ, ਕੋਈ ਕਮੀ ਪੇਸ਼ੀ ਨਹੀਂ।
ਤੀਜੇ ਸੂਏ ਮਹੀਂ ਦੀ ਓਡੀ ਬਣਦੀ, ਦੋ ਦੰਦ ਕੱਟੀ ਆ, ਰੀਜਨਲ, 2.5 ਸਾਲਾਂ ਦੀ ਸੂਈ ਜੇ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਵੀਰ ਜੀ।
ਤੇ ਕੱਦ ਵੇਖ ਲਓ, ਮੇਰੇ ਕੱਦ ਤੋਂ ਅੰਦਾਜ਼ਾ ਲਾ ਲਓ, 2.5 ਸਾਲਾਂ ਦੀ ਸੂਈ ਠੇਕੇਦਾਰ ਸਾਹਿਬ।
ਨਹੀਂ, ਬਹੁਤ ਹੀ ਕੱਦ ਕਾਠ ਵਾਲੀ ਆ ਤੇ। ਹਾਂਜੀ ਹਾਂਜੀ।
ਤੇ 2.5 ਸਾਲਾਂ ਦੀ ਸੂਈ ਥੱਲੇ 12 ਕਿਲੋ ਕੰਡੇ ਵਾਲਾ ਕੋਈ ਬੋਲਾ ਜੋਖ ਕੇ ਲੈ ਜੇ।
ਵੇਖੋ ਸਫਾਈਆਂ ਵੇਖੋ ਕੱਟੀ ਦੀਆਂ।
ਤੇ ਇੱਕ ਰੰਗ ਕਾਲੀ ਜੇ ਤੇ ਵੱਡੀ ਵੇਖ ਲਓ।
ਵੱਡੀ ਝੋਟੀ ਆ, ਕੋਈ ਇਹ ਗੱਲੋਂ ਹੀ ਨਹੀਂ ਖੁੰਝੀ, ਨਗੀਨਾ ਹੀ ਪੀਸ ਆ, ਟੌਪ ਕਲਾਸ।
ਮੇਰੇ ਖਿਆਲ ਨਾਲ 14-15 ਕਿਲੋ ਦੁੱਧ ਪਲੂਣ ਹੀ ਦੇ ਦੂਗੀ।
ਦੇ ਦੂਗੀ, ਦੇ ਦੂਗੀ, ਪੱਕੀ ਗੱਲ ਹੈ।
ਵੇਖੋ ਜੀ ਇੱਕ ਵਾਰ, ਇਹ ਨਾ ਝੱਬੂ ਦੀ ਥੋੜੀ ਜਿਹੀ ਔਲ ਕਰਦੀ ਆ।
ਹਾਂਜੀ ਹਾਂਜੀ।
ਵੇਖੋ ਬਾਕੀ ਕੱਦ ਵੇਖੋ ਤੁਸੀਂ, ਵੇਖੋ ਵੇਖੋ ਕੱਦ, ਹਾਥੀ ਆ ਝੋਟੀ ਕਾਦੀ ਆ।
ਐਡੀਆਂ ਮਈਆਂ ਤੇ ਖੁੱਲੀਆਂ ਰੱਖਣ ਵਾਲੀਆਂ ਤੇ। ਹਾਂਜੀ ਹਾਂਜੀ।
ਸਹੀ ਗੱਲ। ਵੇਖੋ ਏਡੇ ਏਡੇ ਪਾਲਣੀਆਂ ਘਰੇ ਸੌਖੀਆਂ ਕਿਤੇ।
ਵੇਖੋ, ਬਿਲਕੁਲ ਬਿਲਕੁਲ ਵੀਰ ਜੀ, ਬਹੁਤ ਹੀ ਵੱਡੀ ਝੋਟੀ, ਥਣ ਲੇਵੇ ਦੀ ਸਾਫ ਹੈ, ਸੋਹਣੀ ਸੁਨੱਖੀ ਆ।
12 ਕਿਲੋ ਬੋਲਾ ਵੀ ਜੇ।
12 ਕਿਲੋ ਬੋਲਾ ਤਿਆਰ ਆ। ਫੁੱਲ ਕੱਦ ਕਾਠ ਵਾਲੀ, ਕੋਈ ਝੂਮ ਨਹੀਂ ਕੀਤਾ। ਜਿਹੜਾ ਡੰਗਰ ਵੱਡਾ ਉਹ ਵੱਡਾ ਹੀ ਦਿਖੂਗਾ। ਵੇਖੋ ਡਿਜ਼ਾਈਨ ਵੇਖੋ ਝੋਟੀ ਦਾ।
ਇਹ ਖੁੱਲੀ ਰਹੀ ਖੁੱਲੀ, ਰੱਸਾ ਇਹਨੂੰ ਗੱਡੀ ਤੇ ਚੜਨ ਲੱਗਿਆ ਰੱਸਾ ਪਿਆ ਜੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਵੀਰ ਜੀ।
ਵੇਖੋ ਫਿਰ ਇੱਕ ਵਾਰ ਹੁਣ ਫੇਰ ਵਿਖਾਓ ਕੱਦ ਕਾਠ।
ਕੁਆਲਿਟੀ ਵਾਲੀ ਝੋਟੀ ਆ, ਕਿਆ ਬਾਤਾਂ ਨੇ ਝੋਟੀ ਦੀਆਂ, ਤੋਹਫਾ ਹੀ ਆ ਗਏ।
ਇੱਧਰ ਕਰਕੇ ਰਮਾਨ ਜੀ ਵਿਖਾਓ ਕੱਦ।
ਟੌਪ ਦਾ ਨਗੀਨਾ,
ਵੇਖੋ ਕਿਤੇ ਕਿੱਡੀ ਝੋਟੀ ਆ, ਵੇਖੋ ਅਸਲ ਕੁਆਲਿਟੀ ਚੀਜ਼ ਹੈ ਵੇਖ।
ਕਬੂਤਰ ਦਾ ਬੱਚਾ। ਹਾਂਜੀ ਹਾਂਜੀ ਹਾਂਜੀ। ਕੋਈ ਸ਼ੱਕ ਹੀ ਨਹੀਂ ਝੋਟੀ 'ਚ ਤੇ, ਬਹੁਤ ਹੀ ਕੱਦ ਕਾਠ ਆ।
ਤੇ ਆਹ ਲਓ ਦੰਦ ਵੀ ਵਿਖਾ ਲਓ। ਆਹ ਲਓ ਵੀਰ ਜੀ, ਆਹ ਵਿਖਾਓ,
ਦੰਦ ਚੈੱਕ ਕਰ ਸਕਦੇ ਤੁਸੀਂ, ਦੋ ਦੰਦ ਕੱਟੀ ਆ।
ਆਹ ਵੇਖੋ ਦੋ ਦੰਦ ਜੀ, ਦੋ ਦੰਦ ਦਾ ਕੋਈ ਸੌਦਾ ਕਰੇ।
ਬਹੁਤ ਹੀ ਵੱਡੀ ਗੱਲ ਹੁੰਦੀ ਆ, 12 ਕਿਲੋ ਦੁੱਧ ਤਿਆਰ ਆ, ਦੋ ਦੰਦ ਕੱਟੀ ਥੱਲੇ, ਹੋਰ ਕੀ ਚਾਹੀਦਾ ਭਾਜੀ ਜਮਾਂ।
ਦੋ ਦੰਦ ਓਰੀਜਨਲ ਕੱਟੀ ਆ।
ਹਾਂਜੀ ਹਾਂਜੀ। ਟੌਪ ਕਲਾਸ ਝੋਟੀ ਆ।
ਹੁਣ ਇਹਦੇ ਤੋਂ ਅੱਗੇ ਤੁਸੀਂ ਕਹੀ ਜਾਓ ਇਹ ਤਾਂ ਰੱਬ ਦਾ ਨਾਂ ਜੇ।
ਬਿਲਕੁਲ ਬਿਲਕੁਲ।
ਵੇਖੋ ਫੇਰ ਵਿਖਾ ਲਓ, ਟੱਪ ਲੇਵੇ ਦਾ ਲਾਈ ਫਿਰਦੀ ਆ। 15 ਕਿਲੋ ਕੱਟੀ ਪਲੂਣ ਦੁੱਧ ਦਊਗੀ।
ਬਿਲਕੁਲ ਸਹੀ ਗੱਲ ਹੈ। ਦਊਗੀ ਦਊਗੀ।
ਇੱਕ ਰੰਗ ਕਾਲੀ ਜੇ, ਇੱਕ ਰੰਗ।
ਹਾਂਜੀ ਹਾਂਜੀ। ਕਿਆ ਬਾਤਾਂ ਝੋਟੀ ਦੀਆਂ।
ਤੇ ਬੱਚਾ ਮਗਰ ਵਿਖਾ ਦੋ, ਆਹ ਬੱਚਾ ਜੇ, ਬੱਚਾ ਵੀ ਵੇਖ ਲਓ ਤਾਜੀ ਸੂਈ, ਵੇਖੋ ਬੱਚਾ ਵੀ ਕਿੱਦਾਂ ਦਾ।
ਆਹ ਬੱਚਾ ਬਿਲਕੁਲ ਤਾਜ਼ੀ ਸੂਈ ਹੈ ਦੋਵਾਂ ਤਿੰਨਾਂ ਦਿਨਾਂ ਦੀ। ਹਾਂਜੀ ਹਾਂਜੀ। ਤਾਜ਼ੀ ਸ਼ਾ।
ਗਾਂ ਬੱਚੇ ਵੀ ਟੌਪ ਦੇ ਲਾਉਣ ਵਾਲੇ, ਟੌਪ ਦੇ। ਇੱਧਰ ਕਰਕੇ ਲੇਵਾ ਗਾਂ ਵੀ ਵਿਖਾ ਲਓ, ਨਾੜਾਂ ਵਿਖਾ ਲਓ, ਹਲੇ ਪਲੂਣ ਕੱਟੀ ਆ।
ਬਿਲਕੁਲ ਬਿਲਕੁਲ।
ਇਹ ਉਮਰ 'ਚ ਸੂਣ ਦਾ ਨਹੀਂ ਕੱਟੀਆਂ ਨੂੰ ਪਤਾ।
ਕਿਆ ਬਾਤਾਂ ਨੇ ਝੋਟੀ ਦੀਆਂ। ਹਾਂਜੀ ਹਾਂਜੀ।
ਦੋ ਦੰਦ ਕੱਟੀ ਥੱਲੇ 12 ਕੰਡੇ ਵਾਲਾ ਬੋਲਾ ਲਵਾ ਕੇ ਦਊਂਗਾ।
ਇਹਦੀ ਡਿਮਾਂਡ ਫਿਰ?
ਡਿਮਾਂਡ ਇਹਨਾਂ ਚੀਜ਼ਾਂ ਦੀ ਕੋਈ ਨਹੀਂ ਆ।
ਹਾਂਜੀ
ਫਿਰ ਵੀ ਲੋਕਾਂ ਨਾਲੋਂ 30,000 ਕੱਟੀ ਮੰਦੀ ਹੋਊਗੀ, 40,000 ਕੱਟੀ ਆ 2 ਲੱਖ ਦੀ, ਆਪਾਂ 1.5 ਦੀ ਦੇਣੀ ਆ।
ਹਾਂ ਹਾਂਜੀ ਹਾਂਜੀ। ਹਾਂਜੀ। 1.5 ਲੱਖ ਦੀ।
ਹਾਂ,
ਹਾਂ, ਝੋਟੀ ਚੰਗੀ, ਦੁੱਧ 12 ਕਿਲੋ ਤਿਆਰ ਆ, ਸੋਹਣੀ ਸੁਨੱਖੀ ਆ, ਦੋ ਦੰਦ ਕੱਟੀ ਹੈ।
5000 ਛੋੜ ਕਰਾਂਗੇ ਯਾਰ,
1,45,000 ਦੇ ਵਿੱਚ।
2 ਲੱਖ ਦੀ ਝੋਟੀ ਅਸਲ।
ਹਾਂਜੀ ਹਾਂਜੀ।
ਜਾਇਜ਼ ਆ ਕੀਮਤ, ਵੇਖ ਲਾ।
ਬਿਲਕੁਲ ਜਾਇਜ਼ ਆ, ਬਿਲਕੁਲ ਜਾਇਜ਼ ਆ।
ਇਹਦੇ ਤੋਂ ਅੱਗੇ ਤਾਂ ਰੱਬ ਦਾ ਨਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਇਹ ਕੱਟੀ ਵੀ ਆ ਗਈ ਜੇ ਦੋ ਦੰਦ, ਤੇ ਮਗਰ ਇਹਦੇ ਕੱਟੀ ਜੇ ਆ ਜਿਹੜੀ ਜੈਡ ਬਲੈਕ ਹੀ,
ਦੋ। ਠੀਕ ਹੈ, ਠੀਕ ਜੀ। ਆਹ ਕੱਟੀ 11 ਕਿਲੋ ਦੁੱਧ ਤਿਆਰ ਆ, ਮਗਰ ਵੀ ਕੱਟੀ ਆ।
ਤੇ 11 ਕਿਲੋ ਦੁੱਧ ਇਹਦੇ ਕੋਲ ਜੇ।
ਬਾਕੀ ਥਣ ਲੇਵੇ ਦੀ ਸਾਫ ਆ, ਵੱਡੀ ਝੋਟੀ, ਕੱਦ ਕਾਠ ਵਾਲੀ ਆ। ਕੰਮ ਕੀ ਆ।
ਤੇ ਬਹੁਤ ਚੰਗੀ ਕੱਟੀ ਜੇ। ਵੇਖੋ ਜੀ,
ਝੋਟੀ ਝੋਟੀ ਕਿਆ ਬਾਤਾਂ ਨੇ,
ਵੇਖੋ ਕੱਟੀ ਦੀ ਕੁਆਲਿਟੀ ਇਹਦੀ ਵੀ।
ਟੌਪ ਕਲਾਸ।
ਹਾਂ, ਟੌਪ ਕਲਾਸ ਹੈ, ਟੌਪ ਕਲਾਸ।
ਬਿਲਕੁਲ ਸਹੀ ਗੱਲ ਹੈ, ਕੋਈ ਸ਼ੱਕ ਨਹੀਂ ਝੋਟੀ 'ਚ।
ਮਗਰ ਵੀ ਕੱਟੀ ਜੇ ਤੇ ਦੋ ਦੰਦ ਹੀ ਇਹ ਜੇ।
ਕਿਆ ਬਾਤਾਂ ਨੇ ਝੋਟੀ ਦੀਆਂ, ਨਿੱਕੀ ਨਿੱਕੀ ਸਿੰਗੀ ਆ, ਕੱਦ ਕਾਠ ਵਾਲੀ ਝੋਟੀ, ਮਗਰ ਵੀ ਕੱਟੀ, ਦੁੱਧ ਵੀ 11 ਕਿਲੋ ਤਿਆਰ ਆ।
ਵੇਖੋ ਜੀ, ਵਿਖਾ ਲਓ, ਵੇਖੋ ਲੇਵਾ 11 ਕਿਲੋ ਤਾਜੀ ਸੂਈ ਥੱਲੇ,
ਕਿਆ ਬਾਤਾਂ ਝੋਟੀ ਦੀਆਂ ਤੇ
ਓਰੀਜਨਲ ਦੋਂਦੀ ਜੇ।
ਓਕੇ ਰਿਪੋਰਟ ਝੋਟੀ ਆ।
ਇਹਨਾਂ ਚੀਜ਼ਾਂ ਦੇ ਤਾਂ ਕੋਈ ਮੁੱਲ ਹੀ ਨਹੀਂ ਹੈਗੇ।
ਮੁੱਲ ਹੀ ਨਹੀਂ ਹੈਗੇ, ਤੋਹਫੇ ਹੀ ਹੈਗੇ।
ਹਾਂਜੀ, ਇਹ ਇੱਧਰ ਆਇਓ ਮਾੜਾ ਜਿਹਾ, ਆਹ ਵਿਖਾ ਦਿਓ। ਆਹ ਵੇਖੋ, ਆਹ ਵੇਖੋ, ਵੇਖੋ ਦੋ ਦੰਦ ਕੱਟੀ ਜੇ, ਆਇਆ ਤਸੱਲੀ ਕਰਾ ਦਿਓ।
ਦੋ ਦੰਦ ਕੱਟੀ ਆ, ਦੋ ਦੰਦ। ਕਰੋ ਚੈੱਕ ਕਰੋ।
ਉਹ ਵੀ ਦੋ ਦੰਦ ਜੇ, ਇਹ ਵੀ ਦੋ ਦੰਦ ਜੇ।
ਠੀਕ ਹੈ,
ਤੇ ਦੋ ਦੰਦ ਕੱਟੀ ਜੇ ਤੇ 11 ਕਿਲੋ ਜੇ, 12 13 ਕਿਲੋ ਇਹ ਵੀ ਕੱਟੀ ਦੁੱਧ ਦੇ ਦੂਗੀ।
ਠੀਕ ਹੈ ਵੀਰ ਜੀ।
ਬਹੁਤ ਚੰਗੀ ਕੱਟੀ ਆ, ਬਹੁਤ ਹੀ ਜ਼ਿਆਦਾ
11 ਕਿਲੋ ਦੁੱਧ ਤਿਆਰ, ਮਗਰ ਕੱਟੀ, ਵੱਡੀ ਝੋਟੀ ਸਿਰੇ ਦੀ।
ਟੌਪ ਕਲਾਸ ਹੈ ਜੀ।
ਹਾਂਜੀ ਹਾਂਜੀ, ਥਣ ਲੇਵੇ ਦੀ ਵੀ ਸਾਫ਼ ਆ।
ਕੀਮਤ ਇਹਦੀ ਜਾਇਜ਼ ਛੋਟੀ ਜੀ,
ਕੀ ਮੁੱਲ ਕਰਦੇ ਵੀਰ ਜੀ ਇਹਦਾ?
ਮੁੱਲ 1.25 ਜੇ।
1.25।
ਹਾਂ ਵੇਖੋ ਪੂਛ ਬਰੀਕ ਜਿੰਨਾ ਧਾਗਾ ਲਮਕਦਾ।
ਠੀਕ ਹੈ, ਕੋਈ ਬਿਲਕੁਲ ਜਾਇਜ਼ ਕੀਮਤ ਆ ਤੇ ਕੋਈ ਛੋਟ ਛਡਾਵਾ?
20 ਦੀ ਦੇ ਦਈਏ, 15 ਦੀ ਯਾਰ ਕੱਟੀ ਦੇ ਦੇਣੀ ਆ।
1.20 ਦੀ
ਹੋਰ ਦੱਸ, ਵੇਖ ਲਾ, ਇਹਦੇ ਤੋਂ ਅੱਗੇ ਤਾਂ ਰੱਬ ਦਾ ਨਾਮ ਆ।
ਜਾਇਜ਼ ਕੀਮਤ ਆ, ਬਿਲਕੁਲ ਜਾਇਜ਼।
ਹੁਣ ਇੱਕ 15 ਦੀ 11 ਕਿਲੋ ਦੋ ਦੰਦ ਕੱਟੀ, ਜਿਹੜਾ ਕੋਈ ਮਰਜ਼ੀ ਚੋ ਕੇ ਲੈ ਜਾਏ ਤੇ ਉਂਗਲ ਜਿੱਡੀ ਮੋਟੀ ਚੋਣ ਆਊਗੀ, ਏਦਾਂ ਐ ਕਰਦੇ ਆ ਬਾਲਟੀ ਤਾਂ ਨੂੰ ਆਊਗੀ।
ਬਿਲਕੁਲ ਬਿਲਕੁਲ ਸਹੀ ਗੱਲ ਆ। ਮਗਰ ਵੀ ਕੱਟੀ ਆ ਗਈ ਫਿਰ। ਠੀਕ ਹੈ, ਠੀਕ ਹੈ, ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਜੇ।
ਹਾਂਜੀ ਹਾਂਜੀ
ਤੇ ਇੱਕ ਤੁਹਾਨੂੰ ਹੋਰ ਟੌਪ ਦਾ ਨਗੀਨਾ ਵਿਖਾਉਂਦੇ ਆ, ਵੀਡੀਓ ਪਾਵਾਂਗੇ ਆਪਾਂ 2-4 ਦਿਨ ਰੁੱਕ ਕੇ। ਦੋ ਦੰਦ ਦੀ ਕੱਟੀ ਆ ਤੇ ਜੈਡ ਬਲੈਕ ਹੀ ਇਹ ਜੇ।
ਹਾਂਜੀ, ਠੀਕ ਹੈ, ਠੀਕ ਹੈ।
ਵੇਖੋ ਕੱਟੀ, ਕੱਦ ਕਾਠ ਇਹਦਾ ਵੀ ਵੇਖ ਲਓ, ਸਿੰਗ ਦੀ ਕੁਆਲਿਟੀ ਵਿਖਾ ਲਓ ਮਾੜੀ ਜੀ। ਤੇ 12 ਕਿਲੋ 11 12 ਕਿਲੋ ਇਹਦੇ ਕੋਲ ਵੀ ਦੁੱਧ ਤਿਆਰ ਜੀ।
ਕਿਆ ਬਾਤਾਂ ਝੋਟੀ ਦੀਆਂ,
ਮਗਰ ਇਹਦੇ ਵੀ ਕੱਟੀ ਜੇ, ਵੇਖੋ
ਕੋਈ ਸ਼ੱਕ ਨਹੀਂ ਝੋਟੀ 'ਚ, ਕੱਦ ਕਾਠ ਵਾਲੀ ਆ, ਸੋਹਣੀ ਸੁਨੱਖੀ ਆ,
ਵੇਖੋ ਜੀ। ਹੁਣ ਇਹਨਾਂ 'ਚ ਆ ਵੇਖੋ ਲੇਵਾ, ਇਹਨਾਂ ਚੀਜ਼ਾਂ ਵੇਖੋ, ਇਹਨਾਂ ਚੀਜ਼ਾਂ ਦੇ ਨਹੀਂ ਰੁਪਈਏ ਹੋਰ ਕੀ ਦੇ।
ਟੌਪ ਕਲਾਸ, ਟੌਪ ਕਲਾਸ।
ਥਣ ਵੇਖੋ, ਜੋਸ਼ ਕੱਟੀ ਦਾ ਕੀ ਕੁਆਲਿਟੀ ਹੈ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਕਿ ਨਹੀਂ?
ਹਾਂਜੀ ਹਾਂਜੀ,
ਪੂਰੀ ਟੌਪ ਕਲਾਸ ਜੇ। ਬਾਕੀ ਜਿਹੜੇ ਵੀ ਵੀਰ ਨੇ ਲੈਣੀ ਆ
ਬਿਲਕੁਲ ਭਾਜੀ। ਇਹਦੀ ਫਿਰ ਡਿਮਾਂਡ ਇਹਦੀ ਅਗਲੀ ਵਾਰ ਸਾਂਝੀ ਕਰਾਂਗੇ ਵੀਡੀਓ।
ਫੇਰ ਕਰਾਂਗੇ ਵੀਡੀਓ।
ਹਾਂਜੀ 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 ਹਾਂਜੀ,
ਬਾਕੀ ਧੰਨਵਾਦ ਆ ਵੀਰਾਂ ਦਾ ਇੰਨਾ ਪਿਆਰ ਦਿੰਦੇ। ਬਾਕੀ ਆਹ ਝੋਟੀਆਂ, ਇਹਨਾਂ ਝੋਟੀਆਂ ਦੇ ਵੀਰ ਜੀ ਪਿੱਛੇ ਵੀ ਰੁਪਈਏ ਫੁੱਲ ਲਾ ਕੇ ਆਈਆਂ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ,
ਤੇ ਜਮਾਂ ਛੋਟੀ ਛੋਟੀ ਕੀਮਤ ਕੀਤੀ, ਦੋ ਦੰਦ ਕੱਟੀ, ਐਡਾ ਮਾਲੀ ਪਾਲਣਾ ਸੌਖਾ ਨਹੀਂ ਆ।
ਬਿਲਕੁਲ ਸਹੀ ਗੱਲ ਹੈ।
ਜਿੰਨੇ ਕਹਿੰਦੇ ਪਾਲੀ ਆ ਉਹਦੇ ਪੂਰਾ ਖਰਚਾ ਚੜ੍ਹ ਕੇ ਪਾਲਿਆ।
ਹਾਂਜੀ ਹਾਂਜੀ ਹਾਂਜੀ,
ਤੇ 12 ਕਿਲੋ ਦੁੱਧ ਜਿਹੜਾ ਮਰਜ਼ੀ ਜੋਖ ਕੇ ਲੈ ਜੇ, ਤੇ ਚੋਣ ਉਂਗਲ ਜਿੱਡੀ ਮੋਟੀ ਤਾਂ ਐ ਆਊਗੀ।
ਦੋਂਦੀ ਕੱਟੀ ਥੱਲੇ, ਬਿਲਕੁਲ ਤਾਜੀ ਸੂਈ ਆ, ਜਾਇਜ਼ ਕੀਮਤ ਦੇ ਉੱਤੇ ਆ, ਕੱਦ ਕਾਠ ਵਾਲੀਆਂ ਵਾ, ਸੋਹਣੀਆਂ ਸੁਨੱਖੀਆਂ, ਬਾਕੀ ਨੰਬਰ ਸਕਰੀਨ ਤੇ ਵੀ ਆਉਣ ਡਿਆ, ਇੱਕ ਨਾ ਫੇਰ ਬੋਲ ਕੇ ਦੱਸ ਦੇ ਵੀਰ।
ਹਾਂਜੀ, ਨੰਬਰ ਆਪਣਾ 9779283441, 9779283441।
ਹਾਂਜੀ ਹਾਂਜੀ ਬਾਕੀ
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰ ਜੀ।
ਬਾਕੀ ਧੰਨਵਾਦ ਹੈ ਵੀਰਾਂ ਦਾ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।